ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਜੈਰ ਬੋਲਸੋਨਾਰੋ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦੇ ਦੋਸ਼ ਦੇ ਵਿੱਚ ਸਤਾਈ ਸਾਲ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਉਸ ਉੱਤੇ ਦੋ ਹਜ਼ਾਰ ਬਾਈ ਦੀਆਂ ਰਾਸ਼ਟਰਪਤੀ ਚੋਣਾਂ ਹਾਰਨ ਦੇ ਬਾਵਜੂਦ ਸੱਤਾ ਦੇ ਵਿੱਚ ਬਣੇ ਰਹਿਣ ਦੇ ਲਈ ਮੌਜੂਦਾ ਰਾਸ਼ਟਰਪਤੀ ਲੂਲਾ ਦਾ ਸਿਲਵਾ ਦੀ ਸਰਕਾਰ ਨੂੰ ਡੇਗਣ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਸੁਣਵਾਈ ਦੇ ਦੌਰਾਨ ਬੋਲਸੋਨਾਰੋ ਦੀ ਕਾਨੂੰਨੀ ਟੀਮ ਨੇ ਅਦਾਲਤ ਦੇ ਫੈਸਲੇ ਦੇ ਵਿਰੁੱਧ ਅੰਤਿਮ ਅਪੀਲ ਨਹੀਂ ਕੀਤੀ, ਜਿਸ ਤੋਂ ਬਾਅਦ ਜਸਟਿਸ ਅਲੈਗਜ਼ੈਂਡਰ ਮੋਰੇਸ ਨੇ ਸਤਾਈ ਸਾਲ ਦੀ ਸਜ਼ਾ ਸੁਣਾਉਣ ਦਾ ਹੁਕਮ ਦਿੱਤਾ ਹੈ। ਜੀ ਹਾਂ, ਜੱਜ ਨੇ ਹੁਕਮ ਦਿੱਤਾ ਹੈ ਕਿ ਬੋਲਸੋਨਾਰੋ ਨੂੰ ਰਾਜਧਾਨੀ ਬ੍ਰਾਜ਼ੀਲੀਆ ਦੇ ਸੰਘੀ ਪੁਲਿਸ ਹੈੱਡਕੁਆਰਟਰ ਦੇ ਵਿੱਚ ਰੱਖਿਆ ਜਾਵੇ, ਜਿੱਥੇ ਉਹ ਭੱਜਣ ਦੇ ਡਰ ਕਾਰਨ ਸ਼ਨੀਵਾਰ ਤੋਂ ਪਹਿਲਾਂ ਹੀ ਗ੍ਰਿਫਤਾਰ ਹੈ। ਬ੍ਰਾਜ਼ੀਲ ਦੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਸੱਜੇ ਪੱਖੀ ਸਾਬਕਾ ਰਾਸ਼ਟਰਪਤੀ ਜੈਰ ਬੋਲਸੋਨਾਰੋ ਪਿਛਲੀਆਂ ਚੋਣਾਂ ਹਾਰਨ ਤੋਂ ਬਾਅਦ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦੇ ਦੋਸ਼ ਦੇ ਵਿੱਚ ਸਤਾਈ ਸਾਲ ਅਤੇ ਤਿੰਨ ਮਹੀਨੇ ਦੀ ਆਪਣੀ ਕੈਦ ਦੀ ਸਜ਼ਾ ਭੁਗਤਣੀ ਸ਼ੁਰੂ ਕਰਨ। ਜਸਟਿਸ ਅਲੈਗਜ਼ੈਂਡਰ ਡੀ ਮੋਰੇਸ ਨੇ ਮੰਗਲਵਾਰ ਨੂੰ ਫੈਸਲਾ ਸੁਣਾਇਆ ਕਿ ਮਾਮਲਾ ਆਪਣੇ ਅੰਤਿਮ ਫੈਸਲੇ ਉੱਤੇ ਪਹੁੰਚ ਗਿਆ ਤੇ ਹੋਰ ਅਪੀਲਾਂ ਸੰਭਵ ਨਹੀਂ ਨੇ। ਸਤਾਰਾਂ ਦੱਸ ਦਈਏ ਸੱਤਰ ਸਾਲ ਬੋਲਸੋਨਾਰੋ ਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਆਪਣੇ ਖੱਬੇ ਪੱਖੀ ਵਿਰੋਧੀ ਲੁਇਸ ਇਨਸੀਓ ਲੂਲਾ ਦਾ ਸਿਲਵਾ ਤੋਂ ਹਾਰਨ ਤੋਂ ਬਾਅਦ ਸੱਤਾ ਦੇ ਵਿੱਚ ਬਣਾਈ ਰੱਖਣ ਦੀ ਸਾਜ਼ਿਸ਼ ਦੀ ਅਗਵਾਈ ਕਰਨ ਦਾ ਦੋਸ਼ੀ ਪਾਇਆ ਗਿਆ ਸੀ। ਉਹ ਰਾਜਧਾਨੀ ਬ੍ਰਾਸੀਲੀਆ ਦੇ ਵਿੱਚ ਇੱਕ ਸੰਘੀ ਪੁਲਿਸ ਜੇਲ੍ਹ ਸੈੱਲ ਦੇ ਵਿੱਚ ਆਪਣੀ ਸਜ਼ਾ ਕੱਟਣਾ ਸ਼ੁਰੂ ਕਰੇਗਾ, ਜਿੱਥੇ ਉਸ ਨੂੰ ਸ਼ਨੀਵਾਰ ਤੋਂ ਭੱਜਣ ਦਾ ਜੋਖਮ ਸਮਝੇ ਜਾਣ ਅਤੇ ਘਰ ਦੀ ਨਜ਼ਰਬੰਦੀ ਤੋਂ ਹਟਾਏ ਜਾਣ ਤੋਂ ਬਾਅਦ ਹਿਰਾਸਤ ਦੇ ਵਿੱਚ ਰੱਖਿਆ ਗਿਆ। ਐਤਵਾਰ ਨੂੰ ਹੋਈ ਸੁਣਵਾਈ ਦੌਰਾਨ ਬੋਲਸੋਨਾਰੋ ਨੇ ਮੰਨਿਆ ਕਿ ਉਹ ਹੋਸ਼ ਦੇ ਵਿੱਚ ਆਉਣ ਤੱਕ ਆਪਣੇ ਗਿੱਟੇ ਦੇ ਮਾਨੀਟਰ ਨੂੰ ਸੋਲਡਰਿੰਗ ਆਇਰਨ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਦਾਲਤੀ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ ਉਸਨੇ ਕਿਹਾ ਕਿ ਉਸਦਾ ਭੱਜਣ ਦਾ ਕੋਈ ਇਰਾਦਾ ਨਹੀਂ ਸੀ ਅਤੇ ਉਸਨੇ ਮੋਨੀਟਰ ਨੂੰ ਹੋਏ ਨੁਕਸਾਨ ਦੀ ਦਵਾਈ ਪ੍ਰੇਰਿਤ ਪੈਰਾਨੋਆ ਨੂੰ ਜ਼ਿੰਮੇਵਾਰ ਠਹਿਰਾਇਆ। ਜਸਟਿਸ ਮੋਰੇਸ ਨੇ ਮੰਗਲਵਾਰ ਨੂੰ ਹੁਕਮ ਦਿੱਤਾ ਕਿ ਬੋਲਸੋਨਾਰੋ ਨੂੰ ਪੂਰਾ ਸਮਾਂ ਡਾਕਟਰੀ ਦੇਖਭਾਲ ਦਿੱਤੀ ਜਾਵੇ, ਜਿਸ ਦੀ ਮੈਡੀਕਲ ਟੀਮ ਨੇ ਪਹਿਲਾਂ ਕਿਹਾ ਸੀ ਕਿ ਉਹ ਵਿਗੜਦੀ ਸਿਹਤ ਤੋਂ ਪੀੜਤ ਹੈ। ਸੁਪਰੀਮ ਕੋਰਟ ਦੇ ਜੱਜਾਂ ਨੇ ਸਤੰਬਰ ਦੇ ਵਿੱਚ ਕਿਹਾ ਸੀ, ਜਦੋਂ ਬੋਲਸੋਨਾਰੋ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦਾ ਦੋਸ਼ੀ ਪਾਇਆ ਗਿਆ ਸੀ ਤਾਂ ਉਸ ਨੂੰ ਲੂਲਾ ਅਤੇ ਉਸ ਦੇ ਉਪ ਰਾਸ਼ਟਰਪਤੀ ਅਹੁਦੇ ਦੇ ਸਾਥੀ ਗਿਰਾਲਡੋ ਅਲਕਮਿਨ ਦੀ ਹੱਤਿਆ ਕਰਨ ਅਤੇ ਮੋਰੇਸ ਨੂੰ ਗ੍ਰਿਫਤਾਰ ਕਰਨ ਅਤੇ ਫਾਂਸੀ ਦੇਣ ਦੀਆਂ ਯੋਜਨਾਵਾਂ ਬਾਰੇ ਪਤਾ ਸੀ, ਜੋ ਬੋਲਸੋਨਾਰੋ ਦੇ ਮੁਕੱਦਮੇ ਦੀ ਨਿਗਰਾਨੀ ਕਰ ਰਹੇ ਨੇ। ਦੱਸਦੀ ਸਾਜ਼ਿਸ਼ ਫੌਜ ਅਤੇ ਹਵਾਈ ਸੈਨਾ ਦੇ ਕਮਾਂਡਰਾਂ ਦਾ ਸਮਰਥਨ ਪ੍ਰਾਪਤ ਕਰਨ ਦੇ ਵਿੱਚ ਅਸਫਲ ਰਹੀ। ਲੂਲਾ ਨੇ ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ ਬਿਨਾਂ ਕਿਸੇ ਘਟਨਾ ਦੇ ਸਹੁੰ ਚੁੱਕੀ, ਪਰ ਇੱਕ ਹਫ਼ਤੇ ਦੇ ਬਾਅਦ ਅੱਠ ਜਨਵਰੀ ਨੂੰ ਹਜ਼ਾਰਾਂ ਬੋਲਸੋਨਾਰੋ ਸਮਰਥਕਾਂ ਨੇ ਬ੍ਰਾਸੀਲੀਆ ਦੇ ਵਿੱਚ ਸਰਕਾਰੀ ਇਮਾਰਤਾਂ ਉੱਤੇ ਹਮਲਾ ਕਰ ਦਿੱਤਾ। ਸੁਰੱਖਿਆ ਬਲਾਂ ਨੇ ਦਖਲ ਦਿੱਤਾ ਤੇ ਲਗਭਗ ਪੰਦਰਾਂ ਸੌ ਲੋਕਾਂ ਨੂੰ ਗ੍ਰਿਫਤਾਰ ਕੀਤਾ। ਜੱਜਾਂ ਨੇ ਪਾਇਆ ਕਿ ਦੰਗਾਕਾਰੀਆਂ ਨੂੰ ਬੋਲਸੋਨਾਰੋ ਨੇ ਭੜਕਾਇਆ ਸੀ, ਜਿਨ੍ਹਾਂ ਦੀ ਯੋਜਨਾ ਉਹਨਾਂ ਨੇ ਕਿਹਾ ਕਿ ਫੌਜ ਨੂੰ ਦਖਲ ਦੇਣਾ ਅਤੇ ਉਸ ਨੂੰ ਸੱਤਾ ਦੇ ਵਿੱਚ ਵਾਪਸ ਲਿਆਉਣਾ ਸੀ। ਬੋਲਸੋਨਾਰੋ ਨੂੰ ਦੋ ਹਜ਼ਾਰ ਸੱਠ ਤੱਕ ਜਨਤਕ ਅਹੁਦੇ ਦੇ ਲਈ ਚੋਣ ਲੜਨ ਤੋਂ ਵੀ ਰੋਕ ਦਿੱਤਾ ਗਿਆ ਸੀ ਤੇ ਉਸ ਦੀ ਸਜ਼ਾ ਖਤਮ ਹੋਣ ਤੋਂ ਅੱਠ ਸਾਲ ਬਾਅਦ ਇਹ ਹੋਇਆ। ਸਾਬਕਾ ਰਾਸ਼ਟਰਪਤੀ ਨੇ ਇਸ ਮੁਕੱਦਮੇ ਨੂੰ ਜਾਦੂਈ ਸ਼ਿਕਾਰ ਕਿਹਾ, ਜੋ ਉਸ ਨੂੰ ਦੋ ਹਜ਼ਾਰ ਛੱਬੀ ਦੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਹਿੱਸਾ ਲੈਣ ਤੋਂ ਰੋਕਣ ਦੇ ਲਈ ਤਿਆਰ ਕੀਤਾ ਗਿਆ ਸੀ। ਜਸਟਿਸ ਮੋਰਿਸ ਨੇ ਮੰਗਲਵਾਰ ਨੂੰ ਇਹ ਵੀ ਹੁਕਮ ਦਿੱਤਾ ਕਿ ਬੋਲਸੋਨਾਰੋ ਦੇ ਸਹਿ ਸਾਜ਼ਿਸ਼ਕਰਤਾ ਹੋਣ ਦੇ ਦੋਸ਼ੀ ਪਾਏ ਗਏ ਹੋਰ ਲੋਕਾਂ ਨੂੰ ਆਪਣੀਆਂ ਸਜ਼ਾਵਾਂ ਸ਼ੁਰੂ ਕਰਨੀਆਂ ਚਾਹੀਦੀਆਂ ਨੇ। ਉਹਨਾਂ ਦੇ ਵਿੱਚ ਜਨਰਲ ਆਗਸਟੋ ਹੈਲਨੋ, ਸਾਬਕਾ ਸੰਸਥਾਪਕ ਸੁਰੱਖਿਆ ਮੰਤਰੀ ਅਤੇ ਸਾਬਕਾ ਰੱਖਿਆ ਮੰਤਰੀ ਜਨਰਲ ਪਾਉਲੋ ਸਰਜੀਓ ਨਗੁਏਰਾ ਡੀ ਓਲੀਵੀਰਾ ਸ਼ਾਮਲ ਨੇ। ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਜੈਰ ਬੋਲਸੋਨਾਰੋ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਨ ਦੇ ਦੋਸ਼ ਦੇ ਵਿੱਚ ਸਤਾਈ ਸਾਲ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਉਸ ਉੱਤੇ ਦੋ ਹਜ਼ਾਰ ਬਾਈ ਦੀਆਂ ਰਾਸ਼ਟਰਪਤੀ ਚੋਣਾਂ ਹਾਰਨ ਦੇ ਬਾਵਜੂਦ ਸੱਤਾ ਦੇ ਵਿੱਚ ਬਣੇ ਰਹਿਣ ਦੇ ਲਈ ਮੌਜੂਦਾ ਰਾਸ਼ਟਰਪਤੀ ਲੂਲਾ ਦਾ ਸਿਲਵਾ ਦੀ ਸਰਕਾਰ ਨੂੰ ਡੇਗਣ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਸੁਣਵਾਈ ਦੇ ਦੌਰਾਨ ਬੋਲਸੋਨਾਰੋ ਦੀ ਕਾਨੂੰਨੀ ਟੀਮ ਨੇ ਅਦਾਲਤ ਦੇ ਫੈਸਲੇ ਦੇ ਵਿਰੁੱਧ ਅੰਤਿਮ ਅਪੀਲ ਨਹੀਂ ਕੀਤੀ, ਜਿਸ ਤੋਂ ਬਾਅਦ ਜਸਟਿਸ ਅਲੈਗਜ਼ੈਂਡਰ ਮੋਰੇਸ ਨੇ ਸਤਾਈ ਸਾਲ ਦੀ ਸਜ਼ਾ ਸੁਣਾਉਣ ਦਾ ਹੁਕਮ ਦਿੱਤਾ ਹੈ। ਜੀ ਹਾਂ, ਜੱਜ ਨੇ ਹੁਕਮ ਦਿੱਤਾ ਹੈ ਕਿ ਬੋਲਸੋਨਾਰੋ ਨੂੰ ਰਾਜਧਾਨੀ ਬ੍ਰਾਜ਼ੀਲੀਆ ਦੇ ਸੰਘੀ ਪੁਲਿਸ ਹੈੱਡਕੁਆਰਟਰ ਦੇ ਵਿੱਚ ਰੱਖਿਆ ਜਾਵੇ, ਜਿੱਥੇ ਉਹ ਭੱਜਣ ਦੇ ਡਰ ਕਾਰਨ ਸ਼ਨੀਵਾਰ ਤੋਂ ਪਹਿਲਾਂ ਹੀ ਗ੍ਰਿਫਤਾਰ ਹੈ। ਬ੍ਰਾਜ਼ੀਲ ਦੀ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਸੱਜੇ ਪੱਖੀ ਸਾਬਕਾ ਰਾਸ਼ਟਰਪਤੀ ਜੈਰ ਬੋਲਸੋਨਾਰੋ ਪਿਛਲੀਆਂ ਚੋਣਾਂ ਹਾਰਨ ਤੋਂ ਬਾਅਦ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦੇ ਦੋਸ਼ ਦੇ ਵਿੱਚ ਸਤਾਈ ਸਾਲ ਅਤੇ ਤਿੰਨ ਮਹੀਨੇ ਦੀ ਆਪਣੀ ਕੈਦ ਦੀ ਸਜ਼ਾ ਭੁਗਤਣੀ ਸ਼ੁਰੂ ਕਰਨ। ਜਸਟਿਸ ਅਲੈਗਜ਼ੈਂਡਰ ਡੀ ਮੋਰੇਸ ਨੇ ਮੰਗਲਵਾਰ ਨੂੰ ਫੈਸਲਾ ਸੁਣਾਇਆ ਕਿ ਮਾਮਲਾ ਆਪਣੇ ਅੰਤਿਮ ਫੈਸਲੇ ਉੱਤੇ ਪਹੁੰਚ ਗਿਆ ਤੇ ਹੋਰ ਅਪੀਲਾਂ ਸੰਭਵ ਨਹੀਂ ਨੇ। ਸਤਾਰਾਂ ਦੱਸ ਦਈਏ, ਸੱਤਰ ਸਾਲ ਬੋਲਸੋਨਾਰੋ ਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਆਪਣੇ ਖੱਬੇ ਪੱਖੀ ਵਿਰੋਧੀ ਲੁਇਸ ਇਨਸੀਓ ਲੂਲਾ ਦਾ ਸਿਲਵਾ ਤੋਂ ਹਾਰਨ ਤੋਂ ਬਾਅਦ ਸੱਤਾ ਦੇ ਵਿੱਚ ਬਣਾਈ ਰੱਖਣ ਦੀ ਸਾਜ਼ਿਸ਼ ਦੀ ਅਗਵਾਈ ਕਰਨ ਦਾ ਦੋਸ਼ੀ ਪਾਇਆ ਗਿਆ ਸੀ। ਉਹ ਰਾਜਧਾਨੀ ਬ੍ਰਾਸੀਲੀਆ ਦੇ ਵਿੱਚ ਇੱਕ ਸੰਘੀ ਪੁਲਿਸ ਜੇਲ੍ਹ ਸੈੱਲ ਦੇ ਵਿੱਚ ਆਪਣੀ ਸਜ਼ਾ ਕੱਟਣਾ ਸ਼ੁਰੂ ਕਰੇਗਾ, ਜਿੱਥੇ ਉਸ ਨੂੰ ਸ਼ਨੀਵਾਰ ਤੋਂ ਭੱਜਣ ਦਾ ਜੋਖਮ ਸਮਝੇ ਜਾਣ ਅਤੇ ਘਰ ਦੀ ਨਜ਼ਰਬੰਦੀ ਤੋਂ ਹਟਾਏ ਜਾਣ ਤੋਂ ਬਾਅਦ ਹਿਰਾਸਤ ਦੇ ਵਿੱਚ ਰੱਖਿਆ ਗਿਆ। ਐਤਵਾਰ ਨੂੰ ਹੋਈ ਸੁਣਵਾਈ ਦੌਰਾਨ ਬੋਲਸੋਨਾਰੋ ਨੇ ਮੰਨਿਆ ਕਿ ਉਹ ਹੋਸ਼ ਦੇ ਵਿੱਚ ਆਉਣ ਤੱਕ ਆਪਣੇ ਗਿੱਟੇ ਦੇ ਮਾਨੀਟਰ ਨੂੰ ਸੋਲਡਰਿੰਗ ਆਇਰਨ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਦਾਲਤੀ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ ਉਸਨੇ ਕਿਹਾ ਕਿ ਉਸਦਾ ਭੱਜਣ ਦਾ ਕੋਈ ਇਰਾਦਾ ਨਹੀਂ ਸੀ ਅਤੇ ਉਸਨੇ ਮੋਨੀਟਰ ਨੂੰ ਹੋਏ ਨੁਕਸਾਨ ਦੀ ਦਵਾਈ ਪ੍ਰੇਰਿਤ ਪੈਰਾਨੋਆ ਨੂੰ ਜ਼ਿੰਮੇਵਾਰ ਠਹਿਰਾਇਆ। ਜਸਟਿਸ ਮੋਰੇਸ ਨੇ ਮੰਗਲਵਾਰ ਨੂੰ ਹੁਕਮ ਦਿੱਤਾ ਕਿ ਬੋਲਸੋਨਾਰੋ ਨੂੰ ਪੂਰਾ ਸਮਾਂ ਡਾਕਟਰੀ ਦੇਖਭਾਲ ਦਿੱਤੀ ਜਾਵੇ, ਜਿਸ ਦੀ ਮੈਡੀਕਲ ਟੀਮ ਨੇ ਪਹਿਲਾਂ ਕਿਹਾ ਸੀ ਕਿ ਉਹ ਵਿਗੜਦੀ ਸਿਹਤ ਤੋਂ ਪੀੜਤ ਹੈ। ਸੁਪਰੀਮ ਕੋਰਟ ਦੇ ਜੱਜਾਂ ਨੇ ਸਤੰਬਰ ਦੇ ਵਿੱਚ ਕਿਹਾ ਸੀ, ਜਦੋਂ ਬੋਲਸੋਨਾਰੋ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦਾ ਦੋਸ਼ੀ ਪਾਇਆ ਗਿਆ ਸੀ ਤਾਂ ਉਸ ਨੂੰ ਲੂਲਾ ਅਤੇ ਉਸ ਦੇ ਉਪ ਰਾਸ਼ਟਰਪਤੀ ਅਹੁਦੇ ਦੇ ਸਾਥੀ ਗਿਰਾਲਡੋ ਅਲਕਮਿਨ ਦੀ ਹੱਤਿਆ ਕਰਨ ਅਤੇ ਮੋਰੇਸ ਨੂੰ ਗ੍ਰਿਫਤਾਰ ਕਰਨ ਅਤੇ ਫਾਂਸੀ ਦੇਣ ਦੀਆਂ ਯੋਜਨਾਵਾਂ ਬਾਰੇ ਪਤਾ ਸੀ।
ਜੋ ਬੋਲਸੋਨਾਰੋ ਤੇ ਮੁਕੱਦਮੇ ਦੀ ਨਿਗਰਾਨੀ ਕਰ ਰਹੇ ਨੇ। ਦੱਸ ਦਈਏ, ਸਾਜ਼ਿਸ਼ ਫੌਜ ਅਤੇ ਹਵਾਈ ਸੈਨਾ ਦੇ ਕਮਾਂਡਰਾਂ ਦਾ ਸਮਰਥਨ ਪ੍ਰਾਪਤ ਕਰਨ ਦੇ ਵਿੱਚ ਅਸਫਲ ਰਹੀ। ਲੂਲਾ ਨੇ ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ ਬਿਨਾਂ ਕਿਸੇ ਘਟਨਾ ਦੇ ਸਹੁੰ ਚੁੱਕੀ, ਪਰ ਇੱਕ ਹਫ਼ਤੇ ਦੇ ਬਾਅਦ ਅੱਠ ਜਨਵਰੀ ਨੂੰ ਹਜ਼ਾਰਾਂ ਬੋਲਸੋਨਾਰੋ ਸਮਰਥਕਾਂ ਨੇ ਬ੍ਰਾਸੀਲੀਆ ਦੇ ਵਿੱਚ ਸਰਕਾਰੀ ਇਮਾਰਤਾਂ ਉੱਤੇ ਹਮਲਾ ਕਰ ਦਿੱਤਾ। ਸੁਰੱਖਿਆ ਬਲਾਂ ਨੇ ਦਖਲ ਦਿੱਤਾ ਤੇ ਲਗਭਗ ਪੰਦਰਾਂ ਸੌ ਲੋਕਾਂ ਨੂੰ ਗ੍ਰਿਫਤਾਰ ਕੀਤਾ। ਜੱਜਾਂ ਨੇ ਪਾਇਆ ਕਿ ਦੰਗਾਕਾਰੀਆਂ ਨੂੰ ਬੋਲਸੋਨਾਰੋ ਨੇ ਭੜਕਾਇਆ ਸੀ, ਜਿਨ੍ਹਾਂ ਦੀ ਯੋਜਨਾ ਉਹਨਾਂ ਨੇ ਕਿਹਾ ਕਿ ਫੌਜ ਨੂੰ ਦਖਲ ਦੇਣਾ ਅਤੇ ਉਸ ਨੂੰ ਸੱਤਾ ਦੇ ਵਿੱਚ ਵਾਪਸ ਲਿਆਉਣਾ ਸੀ। ਬੋਲਸੋਨਾਰੋ ਨੂੰ ਦੋ ਹਜ਼ਾਰ ਸੱਠ ਤੱਕ ਜਨਤਕ ਅਹੁਦੇ ਦੇ ਲਈ ਚੋਣ ਲੜਨ ਤੋਂ ਵੀ ਰੋਕ ਦਿੱਤਾ ਗਿਆ ਸੀ ਤੇ ਉਸ ਦੀ ਸਜ਼ਾ ਖਤਮ ਹੋਣ ਤੋਂ ਅੱਠ ਸਾਲ ਬਾਅਦ ਇਹ ਹੋਇਆ। ਸਾਬਕਾ ਰਾਸ਼ਟਰਪਤੀ ਨੇ ਇਸ ਮੁਕੱਦਮੇ ਨੂੰ ਜਾਦੂਈ ਸ਼ਿਕਾਰ ਕਿਹਾ, ਜੋ ਉਸ ਨੂੰ ਦੋ ਹਜ਼ਾਰ ਛੱਬੀ ਦੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਹਿੱਸਾ ਲੈਣ ਤੋਂ ਰੋਕਣ ਦੇ ਲਈ ਤਿਆਰ ਕੀਤਾ ਗਿਆ ਸੀ। ਜਸਟਿਸ ਮੋਰਿਸ ਨੇ ਮੰਗਲਵਾਰ ਨੂੰ ਇਹ ਵੀ ਹੁਕਮ ਦਿੱਤਾ ਕਿ ਬੋਲਸੋਨਾਰੋ ਦੇ ਸਹਿ ਸਾਜ਼ਿਸ਼ਕਰਤਾ ਹੋਣ ਦੇ ਦੋਸ਼ੀ ਪਾਏ ਗਏ ਹੋਰ ਲੋਕਾਂ ਨੂੰ ਆਪਣੀਆਂ ਸਜ਼ਾਵਾਂ ਸ਼ੁਰੂ ਕਰਨੀਆਂ ਚਾਹੀਦੀਆਂ ਨੇ। ਉਹਨਾਂ ਦੇ ਵਿੱਚ ਜਨਰਲ ਆਗਸਟੋ ਹੈਲਨੋ, ਸਾਬਕਾ ਸੰਸਥਾਪਕ ਸੁਰੱਖਿਆ ਮੰਤਰੀ ਅਤੇ ਸਾਬਕਾ ਰੱਖਿਆ ਮੰਤਰੀ ਜਨਰਲ ਪਾਉਲੋ ਸਰਜੀਓ ਨਗੁਏਰਾ ਡੀ ਓਲੀਵੀਰਾ ਸ਼ਾਮਲ ਨੇ। ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਜੈਰ ਬੋਲਸੋਨਾਰੋ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਨ ਦੇ ਦੋਸ਼ ਦੇ ਵਿੱਚ ਸਤਾਈ ਸਾਲ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਉਸ ਉੱਤੇ ਦੋ ਹਜ਼ਾਰ ਬਾਈ ਦੀਆਂ ਰਾਸ਼ਟਰਪਤੀ ਚੋਣਾਂ ਹਾਰਨ ਦੇ ਬਾਵਜੂਦ ਸੱਤਾ ਦੇ ਵਿੱਚ ਬਣੇ ਰਹਿਣ ਦੇ ਲਈ ਮੌਜੂਦਾ ਰਾਸ਼ਟਰਪਤੀ ਲੂਲਾ ਦਾ ਸਿਲਵਾ ਦੀ ਸਰਕਾਰ ਨੂੰ ਡੇਗਣ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਸੁਣਵਾਈ ਦੇ ਦੌਰਾਨ ਬੋਲਸੋਨਾਰੋ ਦੀ ਕਾਨੂੰਨੀ ਟੀਮ ਨੇ ਅਦਾਲਤ ਦੇ ਫੈਸਲੇ ਦੇ ਵਿਰੁੱਧ ਅੰਤਿਮ ਅਪੀਲ ਨਹੀਂ ਕੀਤੀ, ਜਿਸ ਤੋਂ ਬਾਅਦ ਜਸਟਿਸ ਅਲੈਗਜ਼ੈਂਡਰ ਮੋਰੇਸ ਨੇ ਸਤਾਈ ਸਾਲ ਦੀ ਸਜ਼ਾ ਸੁਣਾਉਣ ਦਾ ਹੁਕਮ ਦਿੱਤਾ ਹੈ। ਜੀ ਹਾਂ, ਜੱਜ ਨੇ ਹੁਕਮ ਦਿੱਤਾ ਹੈ ਕਿ ਬੋਲਸੋਨਾਰੋ ਨੂੰ ਰਾਜਧਾਨੀ ਬ੍ਰਾਜ਼ੀਲੀਆ ਦੇ ਸੰਘੀ ਪੁਲਿਸ ਹੈੱਡਕੁਆਰਟਰ ਦੇ ਵਿੱਚ ਰੱਖਿਆ ਜਾਵੇ, ਜਿੱਥੇ ਉਹ ਭੱਜਣ ਦੇ ਡਰ ਕਾਰਨ ਸ਼ਨੀਵਾਰ ਤੋਂ ਪਹਿਲਾਂ ਹੀ ਗ੍ਰਿਫਤਾਰ ਹੈ। ਬ੍ਰਾਜ਼ੀਲ ਦੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਸੱਜੇ ਪੱਖੀ ਸਾਬਕਾ ਰਾਸ਼ਟਰਪਤੀ ਜੈਰ ਬੋਲਸੋਨਾਰੋ ਪਿਛਲੀਆਂ ਚੋਣਾਂ ਹਾਰਨ ਤੋਂ ਬਾਅਦ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦੇ ਦੋਸ਼ ਦੇ ਵਿੱਚ ਸਤਾਈ ਸਾਲ ਅਤੇ ਤਿੰਨ ਮਹੀਨੇ ਦੀ ਆਪਣੀ ਕੈਦ ਦੀ ਸਜ਼ਾ ਭੁਗਤਣੀ ਸ਼ੁਰੂ ਕਰਨ। ਜਸਟਿਸ ਅਲੈਗਜ਼ੈਂਡਰ ਡੀ ਮੋਰੇਸ ਨੇ ਮੰਗਲਵਾਰ ਨੂੰ ਫੈਸਲਾ ਸੁਣਾਇਆ ਕਿ ਮਾਮਲਾ ਆਪਣੇ ਅੰਤਿਮ ਫੈਸਲੇ ਉੱਤੇ ਪਹੁੰਚ ਗਿਆ ਤੇ ਹੋਰ ਅਪੀਲਾਂ ਸੰਭਵ ਨਹੀਂ ਨੇ। ਸਤਾਰਾਂ ਦੱਸ ਦਈਏ, ਸੱਤਰ ਸਾਲ ਬੋਲਸੋਨਾਰੋ ਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਆਪਣੇ ਖੱਬੇ ਪੱਖੀ ਵਿਰੋਧੀ ਲੁਇਸ ਇਨਸੀਓ ਲੂਲਾ ਦਾ ਸਿਲਵਾ ਤੋਂ ਹਾਰਨ ਤੋਂ ਬਾਅਦ ਸੱਤਾ ਦੇ ਵਿੱਚ ਬਣਾਈ ਰੱਖਣ ਦੀ ਸਾਜ਼ਿਸ਼ ਦੀ ਅਗਵਾਈ ਕਰਨ ਦਾ ਦੋਸ਼ੀ ਪਾਇਆ ਗਿਆ ਸੀ। ਉਹ ਰਾਜਧਾਨੀ ਬ੍ਰਾਸੀਲੀਆ ਦੇ ਵਿੱਚ ਇੱਕ ਸੰਘੀ ਪੁਲਿਸ ਜੇਲ੍ਹ ਸੈੱਲ ਦੇ ਵਿੱਚ ਆਪਣੀ ਸਜ਼ਾ ਕੱਟਣਾ ਸ਼ੁਰੂ ਕਰੇਗਾ, ਜਿੱਥੇ ਉਸ ਨੂੰ ਸ਼ਨੀਵਾਰ ਤੋਂ ਭੱਜਣ ਦਾ ਜੋਖਮ ਸਮਝੇ ਜਾਣ ਅਤੇ ਘਰ ਦੀ ਨਜ਼ਰਬੰਦੀ ਤੋਂ ਹਟਾਏ ਜਾਣ ਤੋਂ ਬਾਅਦ ਹਿਰਾਸਤ ਦੇ ਵਿੱਚ ਰੱਖਿਆ ਗਿਆ। ਐਤਵਾਰ ਨੂੰ ਹੋਈ ਸੁਣਵਾਈ ਦੌਰਾਨ ਬੋਲਸੋਨਾਰੋ ਨੇ ਮੰਨਿਆ ਕਿ ਉਹ ਹੋਸ਼ ਦੇ ਵਿੱਚ ਆਉਣ ਤੱਕ ਆਪਣੇ ਗਿੱਟੇ ਦੇ ਮਾਨੀਟਰ ਨੂੰ ਸੋਲਡਰਿੰਗ ਆਇਰਨ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ।
ਅਦਾਲਤੀ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ ਉਸਨੇ ਕਿਹਾ ਕਿ ਉਸਦਾ ਭੱਜਣ ਦਾ ਕੋਈ ਇਰਾਦਾ ਨਹੀਂ ਸੀ ਅਤੇ ਉਸਨੇ ਮੋਨੀਟਰ ਨੂੰ ਹੋਏ ਨੁਕਸਾਨ ਦੀ ਦਵਾਈ ਪ੍ਰੇਰਿਤ ਪੈਰਾਨੋਆ ਨੂੰ ਜ਼ਿੰਮੇਵਾਰ ਠਹਿਰਾਇਆ। ਜਸਟਿਸ ਮੋਰੇਸ ਨੇ ਮੰਗਲਵਾਰ ਨੂੰ ਹੁਕਮ ਦਿੱਤਾ ਕਿ ਬੋਲਸੋਨਾਰੋ ਨੂੰ ਪੂਰਾ ਸਮਾਂ ਡਾਕਟਰੀ ਦੇਖਭਾਲ ਦਿੱਤੀ ਜਾਵੇ, ਜਿਸ ਦੀ ਮੈਡੀਕਲ ਟੀਮ ਨੇ ਪਹਿਲਾਂ ਕਿਹਾ ਸੀ ਕਿ ਉਹ ਵਿਗੜਦੀ ਸਿਹਤ ਤੋਂ ਪੀੜਤ ਹੈ। ਸੁਪਰੀਮ ਕੋਰਟ ਦੇ ਜੱਜਾਂ ਨੇ ਸਤੰਬਰ ਦੇ ਵਿੱਚ ਕਿਹਾ ਸੀ, ਜਦੋਂ ਬੋਲਸੋਨਾਰੋ ਨੂੰ ਤਖਤਾ ਪਲਟ ਦੀ ਸਾਜ਼ਿਸ਼ ਰਚਣ ਦਾ ਦੋਸ਼ੀ ਪਾਇਆ ਗਿਆ ਸੀ ਤਾਂ ਉਸ ਨੂੰ ਲੂਲਾ ਅਤੇ ਉਸ ਦੇ ਉਪ ਰਾਸ਼ਟਰਪਤੀ ਅਹੁਦੇ ਦੇ ਸਾਥੀ ਗੇਰਾਲਡੋ ਅਲਕਮਿਨ ਦੀ ਹੱਤਿਆ ਕਰਨ ਅਤੇ ਮੋਰੇਸ ਨੂੰ ਗ੍ਰਿਫਤਾਰ ਕਰਨ ਅਤੇ ਫਾਂਸੀ ਦੇਣ ਦੀਆਂ ਯੋਜਨਾਵਾਂ ਬਾਰੇ ਪਤਾ ਸੀ, ਜੋ ਬੋਲਸੋਨਾਰੋ ਦੇ ਮੁਕੱਦਮੇ ਦੀ ਨਿਗਰਾਨੀ ਕਰ ਰਹੇ ਨੇ। ਦੱਸਦੀ ਸਾਜ਼ਿਸ਼ ਫੌਜ ਅਤੇ ਹਵਾਈ ਸੈਨਾ ਦੇ ਕਮਾਂਡਰਾਂ ਦਾ ਸਮਰਥਨ ਪ੍ਰਾਪਤ ਕਰਨ ਦੇ ਵਿੱਚ ਅਸਫਲ ਰਹੀ। ਲੂਲਾ ਨੇ ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ ਬਿਨਾਂ ਕਿਸੇ ਘਟਨਾ ਦੇ ਸਹੁੰ ਚੁੱਕੀ, ਪਰ ਇੱਕ ਹਫ਼ਤੇ ਦੇ ਬਾਅਦ ਅੱਠ ਜਨਵਰੀ ਨੂੰ ਹਜ਼ਾਰਾਂ ਬੋਲਸੋਨਾਰੋ ਸਮਰਥਕਾਂ ਨੇ ਬ੍ਰਾਸੀਲੀਆ ਦੇ ਵਿੱਚ ਸਰਕਾਰੀ ਇਮਾਰਤਾਂ ਉੱਤੇ ਹਮਲਾ ਕਰ ਦਿੱਤਾ। ਸੁਰੱਖਿਆ ਬਲਾਂ ਨੇ ਦਖਲ ਦਿੱਤਾ ਤੇ ਲਗਭਗ ਪੰਦਰਾਂ ਸੌ ਲੋਕਾਂ ਨੂੰ ਗ੍ਰਿਫਤਾਰ ਕੀਤਾ। ਜੱਜਾਂ ਨੇ ਪਾਇਆ ਕਿ ਦੰਗਾਕਾਰੀਆਂ ਨੂੰ ਬੋਲਸੋਨਾਰੋ ਨੇ ਭੜਕਾਇਆ ਸੀ, ਜਿਨ੍ਹਾਂ ਦੀ ਯੋਜਨਾ ਉਹਨਾਂ ਨੇ ਕਿਹਾ ਕਿ ਫੌਜ ਨੂੰ ਦਖਲ ਦੇਣਾ ਅਤੇ ਉਸ ਨੂੰ ਸੱਤਾ ਦੇ ਵਿੱਚ ਵਾਪਸ ਲਿਆਉਣਾ ਸੀ। ਬੋਲਸੋਨਾਰੋ ਨੂੰ ਦੋ ਹਜ਼ਾਰ ਸੱਠ ਤੱਕ ਜਨਤਕ ਅਹੁਦੇ ਦੇ ਲਈ ਚੋਣ ਲੜਨ ਤੋਂ ਵੀ ਰੋਕ ਦਿੱਤਾ ਗਿਆ ਸੀ ਤੇ ਉਸ ਦੀ ਸਜ਼ਾ ਖਤਮ ਹੋਣ ਤੋਂ ਅੱਠ ਸਾਲ ਬਾਅਦ ਇਹ ਹੋਇਆ। ਸਾਬਕਾ ਰਾਸ਼ਟਰਪਤੀ ਨੇ ਇਸ ਮੁਕੱਦਮੇ ਨੂੰ ਜਾਦੂਈ ਸ਼ਿਕਾਰ ਕਿਹਾ, ਜੋ ਉਸ ਨੂੰ ਦੋ ਹਜ਼ਾਰ ਛੱਬੀ ਦੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਹਿੱਸਾ ਲੈਣ ਤੋਂ ਰੋਕਣ ਦੇ ਲਈ ਤਿਆਰ ਕੀਤਾ ਗਿਆ ਸੀ। ਜਸਟਿਸ ਮੋਰਿਸ ਨੇ ਮੰਗਲਵਾਰ ਨੂੰ ਇਹ ਵੀ ਹੁਕਮ ਦਿੱਤਾ ਕਿ ਬੋਲਸੋਨਾਰੋ ਦੇ ਸਹਿ ਸਾਜ਼ਿਸ਼ਕਰਤਾ ਹੋਣ ਦੇ ਦੋਸ਼ੀ ਪਾਏ ਗਏ ਹੋਰ ਲੋਕਾਂ ਨੂੰ ਆਪਣੀਆਂ ਸਜ਼ਾਵਾਂ ਸ਼ੁਰੂ ਕਰਨੀਆਂ ਚਾਹੀਦੀਆਂ ਨੇ। ਉਹਨਾਂ ਦੇ ਵਿੱਚ ਜਨਰਲ ਆਗਸਟੋ ਹੈਲਨੋ, ਸਾਬਕਾ ਸੰਸਥਾਪਕ ਸੁਰੱਖਿਆ ਮੰਤਰੀ ਅਤੇ ਸਾਬਕਾ ਰੱਖਿਆ ਮੰਤਰੀ ਜਨਰਲ ਪਾਉਲੋ ਸਰਜੀਓ ਨਗੁਏਰਾ ਡੀ ਓਲੀਵੀਰਾ ਸ਼ਾਮਲ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।